ਬਹੁਤ ਸੋਹਣਾ
ਤੇਰੇ ਵੀ ਬਾਈ ਅਸੀਂ ਸੰਤੋਖੇ ਫੈਨ ਆ, ਸਾਡਾ ਭਾਈ ਆ ਵੱਡਾ, ਤੈਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ, ਤੂੰ ਵੀ ਬਹੁਤ ਇੱਕ ਦੁਨੀਆ ਨੂੰ ਸਹਾਉਣਾ ਹਨਾ। ਉੱਥੇ ਯਾਰ ਕਥਾ ਸੁਣਨੀ ਪਊ, ਬੈਠਾਂਗੇ, ਉੱਥੇ ਨਹੀਂ ਬਹਿੰਦੇ ਵੀ ਟਾਈਮ ਤੇ ਚੱਲਾਂਗੇ। ਤਿਆਰ ਕਾਇਟਾਂ ਲੱਗੇ ਹੁਣ ਭਾਂਡੇ ਯਾਰ, ਹਜੇ ਉਹ ਡੀਜੇ ਜੇ ਲੋਟ ਕਰੀ ਜਾਂਦੇ, ਪਹਿਲਾਂ ਅਗਲਾ ਬੈਠਾ ਹੁੰਦਾ।
ਵੀ ਮੂਹਰੇ ਬੈਠਾਂਗੇ ਫਿਰ ਥਾਂ ਨਹੀਂ ਮਿਲਦਾ
ਹਾਂ
ਲੜਾਈ ਹੁੰਦੀ।
ਮੂਹਰੇ।
ਕੀ ਆ ਬਾਈ ਸਾਡੀ ਦੇਣ ਸਮਾਜ ਨੂੰ, ਤੂੰ ਐਂ ਲਾ ਇਹ ਯਾਰ ਲੱਖਾਂ ਹੀ ਚੀਜ਼ਾਂ ਅਸੀਂ ਆਪਦੇ ਬੰਨਿਓ ਕੋਸ਼ਿਸ਼ ਕਰਦੇ ਆਂ ਵੀ ਸਮਾਜ ਨੂੰ ਦੇ ਕੇ ਚੱਲੀਏ।
ਕੀ ਦੇਣਾ ਤੁਹਾਡੀ ਦਾ?
ਜੇ ਅਸੀਂ ਸੌ ਦੇ ਵਿੱਚੋਂ ਪੰਜ ਪਰਸੈਂਟ ਗਲਤ ਦੀਨੇ ਆ ਤਾਂ ਪਚਾਨਵੇਂ ਸਾਡੀ ਦੇਣ ਵੀ ਸਮਾਜ ਨੂੰ ਹੈਗੀ ਆ। ਆਉਣ ਵਾਲੇ ਮਹੀਨੇ ਦੋ ਮਹੀਨੇ ਚ ਜਮਾ ਨਰੋਲ ਪਰਿਵਾਰ ਚ ਬਹਿ ਕੇ ਦੇਖਣ ਵਾਲੀ ਚੀਜ਼ ਅਸੀਂ ਪੇਸ਼ ਕਰਾਂਗੇ। ਬੇਟੀ ਉਹਦੀ ਹੋਊ ਪੰਦਰਾਂ ਕੁ ਸਾਲਾਂ ਦੀ, ਤੇ ਉਹ ਕਹਿੰਦਾ ਪੁੱਤ ਉਰੇ ਆ।
ਹੂੰ ਹੂੰ
ਉਹ ਕਹਿੰਦੀ ਕੀ ਆ ਡੈਡੀ? ਕਹਿੰਦਾ ਆ ਪੁੱਤ ਆ ਉਹ ਚੰਦ ਹੋਰੀ ਆ ਜਿਹੜੇ ਆਪਾਂ ਮੰਨ ਲਾ ਵੀ ਖੂਹੀਆਂ ਪੱਟਣ ਵਾਲੀ ਵੀਡੀਓ ਦੇਖਦੇ ਸੀ।
ਦੇ ਹੂੰ
ਮਾਤਲ ਉਹਨੂੰ ਫਿਰ ਮੈਂ ਲੜਿਆ, ਮੈਂ ਕਿਹਾ ਯਾਰ ਤੂੰ ਜਵਾਕਾਂ ਨੂੰ ਇਹ ਚੀਜ਼ ਕਿਉਂ ਦਿਖਾਉਣਾ?
ਹਾਂ
ਫਿਰ ਉੱਥੋਂ ਮੈਨੂੰ ਠੇਸ ਲੱਗੀ ਯਾਰ, ਮੈਂ ਕਿਹਾ ਜਦੋਂ ਬੱਚੇ ਵੀ ਦੇਖਦੇ ਨਾ ਵੀ ਸਾਨੂੰ ਚਾਹੀਦਾ ਬਦਲਾਅ ਕਰੀਏ, ਉਹ ਸਾਰੀਆਂ ਹੀ ਉਵੇਂ ਕਰਾਂਗੇ।
ਅੱਛਾ ਇਹਦਾ
ਹੁਣ ਪ੍ਰਮਾਤਮਾ ਕਿਰਪਾ ਕਰੇ, ਸਾਨੂੰ ਅਕਲ ਬਖਸ਼ੇ ਗੁਰੂ ਮਹਾਰਾਜ, ਉਹ ਚੀਜ਼ ਨੂੰ ਅਸੀਂ ਛੱਡ ਕੇ ਤਾਂ ਗੁਰੂਆਂ ਨੂੰ ਯਾਦ ਕਰਕੇ ਵੀ ਅਸੀਂ ਚੰਗੀ ਚੀਜ਼ ਇੱਕ ਲੈ ਕੇ ਆਈਏ ਤਾਂ ਅਸੀਂ ਮੰਨਦੇ ਵੀ ਗੁਰੂਆਂ ਨੂੰ ਮੰਨਦੇ ਹਾਂ ਹਨਾ। ਤੇ ਅਸੀਂ ਉੱਚੀ ਉੱਚੀ ਵਾਹਿਗੁਰੂ ਬੋਲਣ ਦੇ ਨਾਲੋਂ ਤਾਂ ਇੱਕ ਚੰਗਾ ਉਹਦਾ ਗੁਣ ਪੈਦਾ ਕਰੀਏ।
ਹਾਂ ਬਹੁਤ। ਅੱਛਾ ਬਾਬੇ, ਉਹ ਇੱਕ ਆਪਣਾ ਮਿੱਤਰ ਸਾਥੀ ਚਾਹ ਲੈਣ ਗਿਆ ਤੇ ਅੱਛਾ ਚੰਦ ਮੇਰੀ ਗੱਲ ਸੁਣੋ, ਇਹ ਜਿਹੜੀਆਂ ਤੁਹਾਡੀਆਂ ਤੁਸੀਂ ਗੱਲਾਂ ਬਾਤਾਂ ਕਰਦੇ ਹੋ, ਇਹਦਾ ਯਾਰ ਸਮਾਜ ਤੇ ਬੁਰਾ ਅਸਰ ਪੈਂਦਾ ਜਵਾਕਾਂ ਤੇ ਤੁਹਾਡੀਆਂ ਗਾਲਾਂ ਦਾ। ਜਿਹੜੇ ਨੌਜਵਾਨ ਛੋਟੇ ਬੱਚੇ ਆ, ਤੁਸੀਂ ਉਹਨਾਂ ਤੇ ਉਹਨਾਂ ਤੇ ਤਾਂ ਫਿਰ ਮਾੜਾ ਅਸਰ ਪੈਂਦਾ ਉਹ ਤੁਹਾਡੀਆਂ ਗਾਲਾਂ ਦਾ।
ਨਹੀਂ ਨਹੀਂ ਭਾਈ, ਇਹ ਚੀਜ਼ ਦਾ ਕੋਈ ਮਾੜਾ ਅਸਰ ਨਹੀਂ, ਮਾੜਾ ਅਸਰ ਤਾਂ ਪੈਣ ਵਾਲੀਆਂ ਚੀਜ਼ਾਂ ਦਾ ਨਹੀਂ ਪੈਂਦਾ। ਜੇ ਆਪਾਂ ਸੋਚੀਏ ਵੀ ਜਿਹੜੇ ਗਾਣੇ ਚੜ੍ਹਦੇ ਤੋਂ ਚੜ੍ਹਦੇ ਡਾਂਗਾ ਸੋਟੀਆਂ ਵਾਲੇ, ਆਸ਼ਕੀ ਵਾਲੇ ਤੇ ਜਾਂ ਹੋਰ ਚੀਜ਼ਾਂ ਦਾ, ਜਦੋਂ ਉਹਨਾਂ ਦਾ ਨਹੀਂ ਪਿਆ ਸਾਡਾ ਕੀ ਪੈਣਾ।
ਹਾਂ
ਬਾਕੀ ਚੰਗੀ ਗੱਲ ਤੂੰ ਐ ਲਾ ਲਾ, ਕਿਤੇ ਲਾ ਲਾ ਕੋਈ ਚੰਗੀ ਗੱਲ ਕਰ ਲਾ, ਕਿਤੇ ਕੋਈ ਚੰਗੀ ਗੱਲ ਦਾ ਮਤਲਬ ਵੀ ਗਿਆਨ ਹੋਈ ਜਾਂਦਾ ਕਿਤੇ ਹਨਾ। ਤੂੰ ਇੱਕ ਤਾਂ ਉਹ ਲਾ ਲਾ, ਉੱਥੇ ਲੋਕ ਖੜਦੇ ਨਹੀਂ, ਹੱਥ ਬੰਨ ਕੇ ਖੜਾਉਣੇ ਪੈਣਗੇ।
ਹਾਂ ਹਾਂ
ਤੂੰ ਕੋਈ ਇੱਥੇ ਕਿਤੇ ਇਕੱਠ ਬੱਠ ਆਪਣਾ ਚੰਗੀ ਗੱਲ ਕਰਦੇ ਕੋਈ ਨਹੀਂ ਜਾਂਦਾ।
ਹਾਂ ਹਾਂ
ਆਰਕੈਸਟਾਂ ਲੱਗੀਆਂ ਭੈਣ ਦੇ ਯਾਰ, ਉੱਥੋਂ ਹਲਦੇ ਨਹੀਂ, ਉੱਥੇ ਹੀ ਬੈਠੇ ਰਹਿਣਗੇ,
ਹਾਂ
ਆ ਮਸਕੀਨ ਜੀ ਦੀ ਕਥਾ ਕੌਣ ਸੁਣਦਾ?
ਸੁਣਦੇ ਨਹੀਂ ਕਥਾ।
ਹਾਂ
ਹਾਂ
ਚਾਚਾ ਮਾੜੇ ਪਾਸੇ, ਕਿਉਂਕਿ ਸਿਸਟਮ ਜਿਹੜਾ ਕਲਯੁਗ ਮਹਾਰਾਜ ਨੇ ਸਾਜਿਆ, ਗੁਰਬਾਣੀ ਦੇ ਰਾਹੀਂ ਦੱਸਿਆ ਗਿਆ, ਜਿਹੜਾ ਕਲਯੁਗ ਆਉਣਾ ਉਹ ਸ਼ੁਰੂ ਹੋ ਗਿਆ।
ਹਾਂ
ਮਾੜੇ ਪਾਸੇ ਮਾੜੇ ਪਾਸੇ ਲੋਕ
ਜਵਾਨ ਹੋ ਗਿਆ ਗੱਲ ਜਗੋ
ਹਾਂ
ਜਾ ਕੇ ਖੁਸ਼ ਨੇ ਜ਼ਿਆਦੇ।
ਚੰਗੇ ਪਾਸੇ ਕੋਈ ਜਾ ਹੀ ਨਹੀਂ ਰਿਹਾ।
ਬਾਕੀ ਬਈ ਰੰਝੇਵੇਂ ਕੰਮ ਕਾਰ ਇਹੋ ਜਿਹੇ ਹੋ ਗਏ ਨਾ ਵੀ ਬੰਦੇ ਨੂੰ ਇੱਕ ਤਾਂ ਟੈਨਸ਼ਨਾਂ ਹੋ ਗਈਆਂ, ਇੱਕ ਹਰੇਕ ਬੰਦੇ ਨੂੰ ਆ ਮੋਬਾਈਲਾਂ ਨੇ ਜਾਂ ਪੜ੍ਹਾਈ ਨੇ ਕਹਿ ਲਈਏ ਗਿਆਨ ਇੰਨਾ ਦੇਤਾ, ਹਰੇਕ ਗੁਣੇ ਬੰਦੇ ਨੂੰ ਆਪਦੇ ਨਾਲੋਂ ਔਕਾਤ ਨਾਲੋਂ ਦਸ ਗੁਣੇ ਗਿਆਨ ਜ਼ਿਆਦੇ ਆ।
ਬਾਲੀਆਂ
ਬੰਦੇ ਨੂੰ ਬੰਦਾ ਦੇਖ ਕੇ ਕਿਲੋਮੀਟਰ ਤੋਂ ਸਕੈਨ ਕਰ ਦੂ ਬਈ ਇੰਨੀ ਕੁ ਔਕਾਤ ਆ, ਖਾਂਦਾ ਪੀਂਦਾ।
ਇਹ ਚੀਜ਼ਾਂ ਹੋ ਗਈਆਂ ਹੁਣ ਤਾਂ ਕਰਕੇ ਅਗਲਾ ਕਹਿੰਦਾ ਦਸ ਮਿੰਟ ਹੱਸ ਖੇਡ ਲਾਂਗੇ ਯਾਰ। ਇਹ ਚੀਜ਼ਾਂ ਨੇ ਅਸਰ ਉਸਰ ਤਾਂ ਕਿੰਨੀ ਕਿਸੇ ਨੂੰ ਕੋਈ ਚੰਗੀ ਗੱਲ ਦਾ ਨਾ ਅੱਜ ਮੰਨੇ ਨਾ ਕੱਲ ਮੰਨੇ, ਕਰਨੀ ਮੰਨਦੀ ਆ ਹਰੇਕ ਨੇ ਜਿਹੜੀ ਚੰਗੀ ਲੱਗੂ।
ਵੀ ਤੁਹਾਡਾ ਮਤਲਬ ਕਹਿਣ ਦਾ ਇਹ ਹੈ ਵੀ ਜਦੋਂ ਚੰਗੀਆਂ ਗੱਲਾਂ ਦਾ ਅਸਰ ਨਹੀਂ ਪੈਂਦਾ ਤਾਂ ਮਾੜੀਆਂ ਦਾ ਵੀ
ਹਾਂ, ਮਾੜੀਆਂ ਦਾ ਕਿਵੇਂ ਪਊ?
ਮਾੜੀਆਂ ਦਾ ਕਿੱਥੋਂ ਪਊ ਹੈ,
ਵੀ ਸਵੇਰੇ ਸ਼ਾਮ ਗੁਰਬਾਣੀ ਚੱਲਦੀ ਹੈ ਉਹਦਾ
ਹਾਂ
ਉਹਦਾ ਨਹੀਂ ਪੈਂਦਾ।
ਨਹੀਂ ਪੈਂਦਾ, ਕਥਾ ਕਰਦੇ ਆ ਗਿਆਨੀ ਜੀ ਵਿਦਵਾਨ ਉਹਨਾਂ ਦਾ ਨਹੀਂ ਪੈਂਦਾ, ਫਿਰ ਸਾਡੀਆਂ ਗੱਲਾਂ ਦਾ ਕਿਉਂ
ਹਾਂ
ਹਾਂ
ਪੈਂਦਾ ਹੈ?
ਹਾਂ
ਹੁਣ ਤੂੰ ਇੱਥੇ ਤੂੰ ਗੱਲ ਇਹ ਲੈ ਲੈਨੇ ਆਪਾਂ ਵੀ ਕੋਈ ਰੱਬ ਨਾ ਕਰੇ ਘਟਨਾ ਵਾਪਰਦੀ, ਆਪਣੇ ਭੋਗ ਹੁੰਦੇ ਆ ਹਨਾ, ਮਰਗਤ ਦੇ ਭੋਗ ਲਾ ਲਾ ਜਾਂਦੇ ਆ, ਇਕੱਠ ਬੈਠਣਾ ਕਥਾ ਕੀਰਤਨ ਹੁੰਦੇ ਆ, ਆਪਣੇ ਰਿਸ਼ਤੇਦਾਰ ਜਾਂ ਯਾਰ ਮਿੱਤਰ ਟਾਈਮ ਦੇਖਣਗੇ ਵੀ ਇੱਕ ਵੱਜ ਗਿਆ
ਹੂੰ ਹੂੰ ਹੂੰ
ਹਾਂ
ਭੋਗ ਦੇ ਨੇੜੇ ਆ, ਅਰਦਾਸ ਵੇਲੇ ਜਾਣਗੇ ਦੇਗ ਵੰਡਣ ਵੇਲੇ,
ਨਹੀਂ
ਹਾਂ
ਪਹਿਲਾਂ ਨਹੀਂ ਅਗਲਾ ਕਹਿੰਦਾ ਘੰਟਾ ਉੱਥੇ ਯਾਰ ਕਥਾ ਸੁਣਨੀ ਪਊ ਬੈਠਾਂਗੇ, ਉੱਥੇ ਨਹੀਂ ਬਹਿੰਦੇ ਵੀ ਟਾਈਮ ਤੇ ਚੱਲਾਂਗੇ।
ਹਾਂ
ਤਿਆਰ ਕੈਸਟਾਂ ਲੱਗੇ ਹੁਣ ਭਾਂਡੇ ਯਾਰ ਹਜੇ ਉਹ ਡੀਜੇ ਜੇ ਲੋਟ ਕਰੀ ਜਾਂਦੇ, ਪਹਿਲਾਂ ਅਗਲਾ ਬੈਠਾ ਹੁੰਦਾ।
ਵੀ ਮੂਹਰੇ ਬੈਠਾਂਗੇ ਫਿਰ ਥਾਂ ਨਹੀਂ ਮਿਲਣਾ ਮੂਹਰੇ।
ਹਾਂ ਵਿਆਹ ਚ ਅੱਗ ਮਚਾ ਦੇ, ਚਲਾ
ਲੜਾਈ ਹੁੰਦੀ ਐ ਵੀ ਮੂਹਰੇ ਬੈਠ
ਹਾਂ
ਦੇ ਛੇਤੀ ਚਲਾ ਦੇ ਅੱਗ, ਹਾਂ ਅੱਗ ਮਚਾ ਦਿੰਦੇ ਆ।
ਚਲਾ ਦੇ ਚਲਾ ਦੇ, ਗਾਣੇ ਲਵਾਉਂਦੇ ਆ, ਆਹ ਲਾ ਦੇ ਆਹ ਲਾ ਦੇ। ਅੱਛਾ, ਜਿਵੇਂ ਮੈਂ ਹਸਾਉਣਾ ਲੋਕਾਂ ਨੂੰ ਹਨਾ, ਤੁਸੀਂ ਵੀ ਹਸਾਉਣੇ ਹੋ,
ਹਾਂਜੀ ਹਾਂਜੀ
ਹੂੰ
ਤੇ ਜੇ ਮੈਂ ਤੁਹਾਨੂੰ ਐਂ ਪੁੱਛਾਂ ਵੀ ਤੁਹਾਡੀ ਸਮਾਜ ਨੂੰ ਦੇਣ ਕੀ ਹੈ, ਕੀ ਦੇਣਾ, ਕੀ ਦੇਣਾ ਤੁਹਾਡੀ ਸਮਾਜ?
ਸਾਡੀ ਦੇਣ ਬਹੁਤ ਵੱਡੀ ਆ ਬਾਈ, ਸਾਡੀ ਦੇਣ ਸਮਾਜ ਨੂੰ। ਤੂੰ ਐਂ ਲਾ ਇੱਕ ਤਾਂ ਪਹਿਰਾਵਾ ਬੁੜਿਆਂ ਵਾਲਾ ਚਾਦਰੇ ਕੁੜਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇਖਣ ਨੂੰ ਪਤਾ ਲੱਗੂ ਵੀ ਆਹ ਚਾਦਰੇ ਕੁੜਤੇ ਸਾਡੀ ਸਭਿਅਤਾ ਸੀ।
ਹਾਂ
ਹੂੰ
ਦੂਜੀ ਗੱਲ ਜਿਹੜੀ ਸਾਡੀ ਬੋਲੀ ਆ ਸਿੱਧੀ ਭਾਸ਼ਾ ਪੰਜਾਬੀ ਠੇਠ ਮਾਲਵੇ ਦੀ, ਇਹ ਆਉਣ ਵਾਲੀ ਪੀੜ੍ਹੀ ਚ ਐਂ ਪਿਆਰੂ ਮੋਬਾਈਲਾਂ ਦੇ ਵਿੱਚ ਨੈੱਟ ਦੇ ਉੱਤੇ ਵੀ ਸਾਡੀ ਭਾਸ਼ਾ ਅਸਲ ਆਹ ਸੀ ਜਿਹੜੇ ਬੰਦੇ ਬੋਲ ਰਹੇ ਆ।
ਠੇਠ। ਹਾਂ
ਦੂਜੀ ਗੱਲ ਜਿਹੜੇ ਅਸੀਂ ਇਹਦੇ ਵਿੱਚ ਰੂੜੀਆਂ, ਘਰ ਪੁਰਾਣੇ, ਮੋਟਰਾਂ, ਟਰੈਕਟਰ, ਇਹ ਚੀਜ਼ਾਂ ਫਿੱਟ ਕਰਤੀਆਂ, ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਪੁਰਾਣਾ ਪੰਜਾਬ ਆਹ ਸੀ, ਜਾਂ ਸਾਡੇ ਬੁੜੇ ਕਿਵੇਂ ਏਕੇ ਨਾਲ ਰਹਿੰਦੇ ਸੀ, ਕਿਵੇਂ ਭਾਈ ਆਪ ਚ ਲੜ ਪੈਂਦੇ ਸੀ, ਫਿਰ ਬੋਲ ਪੈਂਦੇ ਸੀ, ਕਿੰਨਾ ਪਿਆਰ ਸੀ ਹਨਾ।
ਹਾਂ
ਇਹ ਚੀਜ਼ਾਂ ਮੰਨ ਲਾ ਵੀ ਕਹਿ ਲਈਏ ਯਾਰ ਲੱਖਾਂ ਹੀ ਚੀਜ਼ਾਂ ਅਸੀਂ ਆਪਦੇ ਬੰਨਿਓ ਕੋਸ਼ਿਸ਼ ਕਰਦੇ ਆਂ ਵੀ ਸਮਾਜ ਨੂੰ ਦੇ ਕੇ ਚੱਲੀਏ। ਚੱਲ ਇੱਕ ਪਾਸੇ ਹਰੇਕ ਚੀਜ਼ ਦਾ ਮਾੜਾ ਪੱਖ ਵੀ ਹੁੰਦਾ, ਇੱਕ ਪਾਸੇ ਚੰਗਾ ਪੱਖ ਵੀ ਹੁੰਦਾ, ਰੁਪਈਏ ਦੇ ਦੋਨੇ ਪਾਸੇ ਇੱਕੋ ਜਿਹੇ ਨਹੀਂ ਹੁੰਦੇ, ਕਦੇ ਟੌਸ ਕਰ ਲਈ ਤੇ ਕਦੇ ਉਹ ਆਊ ਕਦੇ ਉਹ ਆਊ ਹਨਾ, ਇੱਕੋ ਜਿਹੇ ਤਾਂ ਨਹੀਂ ਹੁੰਦੇ।
ਹਾਂ
ਪਰ ਆਏ ਆ ਕੋਸ਼ਿਸ਼ ਜੇ ਅਸੀਂ ਸੌ ਦੇ ਵਿੱਚੋਂ ਪੰਜ ਪਰਸੈਂਟ ਗਲਤ ਦੀਨੇ ਆ ਤਾਂ ਪਚਾਨਵੇਂ ਸਾਡੀ ਦੇਣ ਵੀ ਸਮਾਜ ਨੂੰ ਹੈਗੀ ਆ। ਹੈ
ਦੂਜੀ ਗੱਲ ਵੀ ਤੁਸੀਂ ਹਸਾਉਣੇ ਵੀ ਆ ਨਾ ਆਪਾਂ,
ਆਹ
ਹਾਂ
ਵੀ ਹਰੇਕ ਬੰਦੇ ਦੇ ਦਿਮਾਗ ਤੇ ਸਟ੍ਰੈਸ ਹੈ, ਟੈਨਸ਼ਨ ਹੈ,
ਹਸਾਉਣਾ,
ਹਾਂ
ਆਪਣੇ ਵੀਡੀਓ ਦੇਖਦੇ ਆਪਣੀਆਂ ਤੇ ਉਹਨਾਂ ਦਾ ਉਹ ਘਟ ਜਾਂਦਾ ਟੈਨਸ਼ਨ, ਇਹ ਇਹ ਵੀ ਦੇਣ ਹੈ ਇੱਕ।
ਹਾਂ ਹਸਾਉਣਾ ਬਹੁਤ ਵੱਡੀ ਗੱਲ ਆ ਬਾਈ ਹਸਾਉਣਾ ਹਨਾ। ਜੇ
ਹੂੰ
ਕਿਸੇ ਨੂੰ ਹਸਾਉਣਾ।
ਇੰਨੇ ਲੋ ਹਾਂ ਜੇ ਇੰਨੇ ਲੋਕ ਜੁੜੇ ਨੇ ਤਾਂ ਕਿਸੇ ਗੱਲ ਤੋਂ ਜੁੜੇ ਨੇ, ਬਾਹਰੋਂ ਬਹੁਤ ਫੋਨ ਆਉਂਦੇ ਆ, ਉਹ ਕਿਹੜੀ ਸਟੇਜ ਆ ਜਿੱਥੋਂ ਫੋਨ ਨਹੀਂ ਆਏ, ਬਹੁਤ ਜ਼ਿਆਦਾ ਪਿਆਰ ਆ ਹਨਾ।
ਹਾਂ
ਹਜੇ ਤੂੰ ਐ ਲਾ ਲਾ ਮਾੜੀ ਦੇਣ ਤਾਂ ਗਾਲਾਂ ਸਾਨੂੰ ਨਾ ਬੁੜੀਆਂ ਦੇ ਫੋਨ ਵੀ ਆਉਂਦੇ ਆ ਵੀ ਬਾਈ ਜੇ ਤੁਸੀਂ ਮਾੜੀਆਂ ਜਿਹੀਆਂ ਗਾਲਾਂ ਘਟਾ ਦਿਓ ਸਾਨੂੰ ਸੰਗ ਜੀ ਆਉਂਦੇ ਵੀ ਤੁਹਾਡੀਆਂ ਫਿਲਮਾਂ ਦੇਖੇ ਬਿਨਾਂ ਤਾਂ ਨਹੀਂ ਸਰਦਾ, ਕਿੰਨੀ ਬੋਲੀ ਜਾਓ ਵੀ ਨਾ ਦੇਖੋ।
ਹਾਂ, ਅੱਛਾ। ਹੂੰ ਹੂੰ
ਕਹਿੰਦੀਆਂ ਬਾਈ ਅਸੀਂ ਦੇਖਦੀਆਂ ਪਰ ਐ ਅਸੀਂ ਪਰਿਵਾਰ 'ਚ ਬਹਿ ਕੇ ਦੇਖ ਲਿਆ ਕਰੀਏ,
ਹਾਂ, ਫੇਰ ਵੀ ਪਰਿਵਾਰ 'ਚ ਬਹਿ ਕੇ ਦੇਖ ਲਿਆ ਕਰੀਏ।
ਹੂੰ
ਵੀ ਕਈ ਵਾਰੀ ਸੰਗ ਜੀ ਆਏ ਨੀ ਤੁਸੀਂ ਗਾਲ ਕੱਢਦੇ ਹੋ ਕਸੂਤੀ, ਉਹ ਅਸੀਂ ਮੱਥ ਕੇ ਨਹੀਂ ਕੱਢਦੇ, ਸਾਡਾ ਮਤ ਹੀ ਇਹੋ ਜਿਹਾ ਮੱਲੋ ਮੋਰੀ ਨਿਕਲ ਜਾਂਦੀ ਆ।
ਵੀ ਹਾਂ, ਮਤਲਬ ਨਿਕਲ ਜਾਂਦੀ ਆ ਵੀ ਵੀ ਆਪਾਂ ਖੇਤ 'ਚ ਬੈਠੇ ਹੁੰਦੇ ਤਾਂ ਵੀ ਬਣਾਉਣਾ ਤਾਂ ਵੀ ਨਿਕਲ ਹੀ ਜਾਂਦੀ ਹੈ।
ਜੇ ਅਸੀਂ ਕੱਟ ਲਾਉਣੇ ਆ ਬਾਹਲੇ ਲੱਗਦੇ ਆ। ਹਾਂ ਤੇ ਹੌਲੀ ਹੌਲੀ ਪਰ ਕੋਸ਼ਿਸ਼ ਹੈ ਸਾਡੀ ਤੇ ਸੁਨੇਹਾ ਵੀ ਅਸੀਂ ਦਿੰਨੇ ਆ ਸਾਰਿਆਂ ਨੂੰ, ਸਾਡੇ ਪਿਆਰ ਕਰਨ ਵਾਲਿਆਂ ਨੂੰ, ਵੀ ਘਟਾਵਾਂਗੇ ਆਉਣ ਵਾਲੇ ਮਹੀਨੇ ਦੋ ਮਹੀਨੇ ਚ ਜਮਾ ਨਰੋਲ ਪਰਿਵਾਰ ਚ ਬਹਿ ਕੇ ਦੇਖਣ ਵਾਲੀ ਚੀਜ਼ ਅਸੀਂ ਪੇਸ਼ ਕਰਾਂਗੇ।
ਹੂੰ
ਉਹ ਪਿਆਰ ਕਰਕੇ ਲੋਕਾਂ ਨੇ ਜਿਹੜਾ ਵੀ ਇੰਨਾ ਪਿਆਰ ਕਰਦੇ ਆ ਸਾਨੂੰ, ਹਨਾ।
ਵੀ ਬੁੜੀਆਂ ਵੀ ਪਿਆਰ ਕਰਦੀਆਂ ਹਨਾ।
ਹਾਂ ਅਸੀਂ ਬਾਈ ਤੂੰ ਯਕੀਨ ਮੰਨੇ ਚਾਰ ਪੰਜ ਦਿਨਾਂ ਦੀ ਗੱਲ ਅਸੀਂ ਝਨੀਰ ਖੜੇ, ਝਨੀਰ ਉਹ ਬੰਦਿਆਂ ਨੇ ਸਾਨੂੰ ਸਿਆਣ ਲਿਆ, ਕਹਿੰਦੇ ਕਿ ਚੰਦ ਆ।
ਹੂੰ
ਮੈਂ ਕਿਹਾ ਬਾਈ ਹਾਂ।
ਹੂੰ
ਉਹਨੇ ਫੋਟੋਆਂ ਫਾਟੋਆਂ ਜਿਹੀਆਂ ਖਿਚਾ ਕੇ, ਉਹ ਨਾ ਕੁੜੀ ਬੇਟੀ ਉਹਦੀ ਹੋਊ ਪੰਦਰਾਂ ਕੁ ਸਾਲਾਂ ਦੀ, ਤੇ ਉਹ ਕਹਿੰਦਾ ਪੁੱਤ ਉਰੇ ਆ।
ਹੂੰ ਹੂੰ
ਉਹ ਕਹਿੰਦੀ ਕੀ ਆ ਡੈਡੀ? ਕਹਿੰਦਾ ਆ ਪੁੱਤ ਆ ਉਹ ਚੰਦ ਹੋ ਰਹੀ ਆ ਜਿਹੜੇ ਆਪਾਂ ਮੰਨ ਲਾ ਵੀ ਖੂਹੀਆਂ ਪੱਟਣ ਵਾਲੀ ਵੀਡੀਓ ਦੇਖਦੇ ਸੀ।
ਦੇਖ। ਹੂੰ
ਮਾਤਲ ਉਹਨੂੰ ਫਿਰ ਮੈਂ ਲੜਿਆ, ਮੈਂ ਕਿਹਾ ਯਾਰ ਤੂੰ ਜਵਾਕਾਂ ਨੂੰ ਇਹ ਚੀਜ਼ ਕਿਉਂ ਦਿਖਾਉਣਾ?
ਹਾਂ
ਉਹ ਕਹਿੰਦਾ ਬਾਈ ਜਿਹੜੇ ਵੀ ਚੱਲ ਕਿਤੇ ਨਾ ਕਿਤੇ ਤੁਸੀਂ ਗਲਤ ਵੀ ਹੋ ਗਾਲਾਂ ਦਿੰਦੇ ਨਾ, ਕਹਿੰਦਾ ਪਰ ਜਿਹੜੀਆਂ ਤੁਹਾਡੀਆਂ ਵਿੱਚ ਵੀਡੀਓ ਜਿਵੇਂ ਖੂਹੀਆਂ ਵਾਲੀ ਹੋਰ, ਕਹਿੰਦਾ ਯਾਰ ਨਾ ਮੈਂ ਜਿਹੜੀ ਦੇਖ ਪਹਿਲਾਂ ਆਪ ਸੁਣਦਾ, ਜਿਹੜੀ ਐਂ ਲੱਗੇ ਦਿਖਾਉਣ ਵਾਲੀ ਮੈਂ ਬੱਚਿਆਂ ਨੂੰ ਦਿਖਾਉਣਾ ਵੀ ਪੁੱਤ ਪੁਰਾਣਾ ਪੰਜਾਬ ਪੰਜਾਹ ਸਾਲ ਪਹਿਲਾਂ ਆਹ ਬੁੜੇ ਗੱਲਾਂ ਕਰਦੇ ਆਏ, ਆਹ ਪਹਿਰਾਵਾ ਸੀ, ਆਹ ਚੀਜ਼ਾਂ, ਕਹਿੰਦਾ ਮੈਂ ਇਹਨਾਂ ਨੂੰ ਦਿਖਾਉਣਾ ਵੀਡੀਓ।
ਹੂੰ
ਫਿਰ ਉੱਥੋਂ ਮੈਨੂੰ ਠੇਸ ਲੱਗੀ ਯਾਰ, ਮੈਂ ਕਿਹਾ ਜਦੋਂ ਬੱਚੇ ਵੀ ਦੇਖਦੇ ਨਾ ਵੀ ਸਾਨੂੰ ਚਾਹੀਦਾ ਬਦਲਾਅ ਕਰੀਏ।
ਅੱਛਾ, ਇਹਦਾ ਮਤਲਬ ਤੁਸੀਂ ਆਉਣ ਵਾਲੇ ਟਾਈਮ 'ਚ ਕਰੋਗੇ?
ਹਾਂ ਉਹ ਚੀਜ਼ ਤੋਂ ਮੈਨੂੰ ਠੇਸ ਲੱਗੀ, ਦੋਨੇ ਬੱਚੇ ਨੂੰ ਸੱਦਿਆ।
ਹੂੰ ਹਾਂ, ਪਰਿਵਾਰਕ ਵੀ ਵੀ ਚੱਲ ਵੀ ਨਾਲ ਭਾਵੇਂ ਗਾਲਾਂ ਵਾਲੀਆਂ ਵੀ ਚੱਲੀ ਜਾਣ, ਨਾਲ ਪਰਿਵਾਰਕ ਵੀ ਹੋਣ, ਵੀ ਜਿਵੇਂ ਉਹ ਬੰਦੇ ਨੇ ਕਿਹਾ ਵੀ ਪਹਿਲਾਂ ਮੈਂ ਆਪ ਦੇਖਦਾ, ਵੀ ਉਦਾਂ ਦੀਆਂ ਵੀ ਹੋਣ ਹਨਾ।
ਹਾਂ ਮੈਂ ਕਿਹਾ ਯਾਰ ਕਰਾਂਗੇ। ਹਾਂ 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 ਨਹੀਂ ਉਹ ਸਾਰੀਆਂ ਹੀ ਉਵੇਂ ਕਰਾਂਗੇ। ਹੁਣ ਪ੍ਰਮਾਤਮਾ ਕਿਰਪਾ ਕਰੇ ਸਾਨੂੰ ਅਕਲ ਬਖਸ਼ੇ ਗੁਰੂ ਮਹਾਰਾਜ, ਤੇ ਆ ਬਾਬਿਆਂ ਦੇ ਦਿਨ ਚੱਲੀ ਜਾਂਦੇ ਹਨਾ, ਤੇ ਪ੍ਰਮਾਤਮਾ ਸਾਡੇ ਤੇ ਬਖਸ਼ਿਸ਼ ਕਰੇ।
ਹੂੰ ਹੂੰ
ਇਸੇ ਮਹੀਨੇ ਚ ਕੋਸ਼ਿਸ਼ ਕਰਕੇ ਅਸੀਂ ਵੀ ਲਾਗੂ ਉਹ ਚੀਜ਼ ਕਰ ਦਈਏ ਵਧੀਆ ਇੱਕ।
ਬਹੁਤ ਸੋਹਣੀ ਗੱਲ ਹੈ, ਕਿਉਂਕਿ ਫਿਰ ਲੋਕ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਹੁਣ ਵੀ ਕਰਦੇ ਆ, ਫਿਰ ਫਿਰ ਬੁੜੀਆਂ ਵੀ ਕਰਨਗੀਆਂ, ਉਹ ਸਾਰੀਆਂ ਹੀ ਕਰਨਗੀਆਂ ਮਣਾ ਮੂਹੀ, ਜਿਵੇਂ ਮੇਰੀਆਂ ਫੋਲੋਅਰ ਬੁੜੀਆਂ ਵੀ ਐ, ਕੁੜੀਆਂ ਵੀ ਐ, ਸਾਰਾ ਸਾਰਾ ਪਰਿਵਾਰ, ਕਿਉਂਕਿ ਮੈਂ ਗਾਲਾਂ ਗੂਲਾਂ ਤਾਂ ਨਹੀਂ ਕੱਢਦਾ ਹਨਾ ਵੀ।
ਹਾਂ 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 ਹਾਂ
ਤੇ ਜੇ ਤੁਸੀਂ ਹੋ ਕਿਉਂਕਿ ਤਾਂ ਤੁਹਾਨੂੰ ਵੀ ਫਿਰ ਮਣਾ ਮੂਹੀ ਪਿਆਰ ਮਿਲੂਗਾ, ਕਿਉਂਕਿ ਤੁਸੀਂ ਪਹਿਰਾਵਾ, ਤੁਹਾਡੇ ਜਿਹੜੇ ਚੰਦ ਇਹ ਨਾਮ ਹੈ ਬਜ਼ੁਰਗਾਂ ਵਾਲੇ, ਸਾਰਾ ਕੁਛ।
ਹਾਂ
ਸੋ ਜੇ ਆਪਾਂ ਦੇਖੀਏ ਜਾਈਏ, ਜਿਹੜੀ ਤੁਸੀਂ ਕਿਹਾ ਵੀ ਆਹ ਦੇਣ ਹੈ ਹਨਾ, ਉਹ ਵਾਕਈ ਦੇਣ ਹੈਗੀ ਵੀ ਹੈ, ਕਿਉਂਕਿ ਇਸ ਚੀਜ਼ ਨੂੰ ਲੋਕ ਟੁੱਟ ਕੇ ਵੀਡੀਓ ਬਣਾਉਂਦੇ ਹੈਗੇ ਜਿਹੜੇ ਮੈਂ ਨਹੀਂ ਦੇਖਿਆ ਵੀ ਕੋਈ, ਜੇ ਕੋਈ ਹੋਇਆ ਤਾਂ ਠੀਕ ਹੈ, ਪਰ ਗਿਣਵੇਂ ਬੰਦੇ ਆ ਵੀ ਕੋਈ ਐ ਤੁਹਾਡਾ ਤੁਹਾਨੂੰ ਤਾਂ ਹੀ ਪਿਆਰ ਕਰਦੇ ਆ ਵੀ ਜਿਵੇਂ ਤੇਰੀ ਜਿਹੜੀ ਤੋਰ ਹੈ, ਤੇਰਾ ਜਿਹੜਾ ਪਹਿਰਾਵਾ ਹੈ, ਬੋਲੀ ਹੈ ਠੇਠ, ਉਹ ਬਈ ਪਿਆਰ ਕਰਦੇ ਆ ਵਾਕਈ।
ਹਾਂਜੀ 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 ਟੁੱਟ ਗਏ ਬਾਈ। ਹਾਂ ਹਾਂਜੀ ਹਾਂ ਹਾਂਜੀ ਹਾਂ
ਸੋ ਭਰਾਵਾਂ ਨਾਲ ਗੱਲਬਾਤ ਕਿੱਦਾਂ ਲੱਗੀ, ਚੰਗੀ ਲੱਗੀ ਸ਼ੇਅਰ ਕਰ ਦਿਓ। ਤੇ ਬੰਤ ਚੰਦ ਤੁਸੀਂ ਮਿਲੇ, ਪਿਆਰ ਬਖਸ਼ਿਆ, ਗੱਲਾਂ ਬਾਤਾਂ ਹੋਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲੋਂ।
ਹਾਂਜੀ ਹਾਂਜੀ।
ਧੰਨਵਾਦ ਬਾਈ ਤੁਹਾਡਾ ਵੀ।
ਤੇ ਆਪਾਂ ਫੇਰ ਵੀ ਗੱਲਾਂ ਬਾਤਾਂ ਕਰਦੇ ਰਹਾਂਗੇ।
ਤੇ ਤੇਰੇ ਵੀ ਬਾਈ ਅਸੀਂ ਸੰਤੋਖੇ ਫੈਨ ਆ, ਸਾਡਾ ਭਾਈ ਆ
ਬਹੁਤ ਸੋਹਣਾ।
ਹਾਂ
ਵੱਡਾ, ਤੈਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ, ਤੂੰ ਵੀ ਬਹੁਤ ਇੱਕ ਦੁਨੀਆ ਨੂੰ ਸਹਾਉਣਾ ਹਨਾ, ਤੇ ਹਰ ਇੱਕ ਗੱਲ ਤੇਰੀ ਪੋਜ਼ਿਟਿਵ ਹੁੰਦੀ ਆ ਵੀ ਆਏ ਨਹੀਂ ਕੋਈ ਗਾਲ ਗਲੋਚ, ਵਧੀਆ ਇੱਕ ਸ਼ੁੱਧ ਭਾਸ਼ਾ ਦੇ ਵਿੱਚ ਬਣਾਉਣਾ।
ਹਾਂ
ਪ੍ਰਮਾਤਮਾ ਤੈਨੂੰ ਵੀ ਚੜ੍ਹਦੀ ਕਲਾ ਬਖਸ਼ੇ। ਤੇ ਅਸੀਂ ਆਹ ਗੁਰੂਆਂ ਦੇ ਦਿਨਾਂ ਦੇ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਇੱਕ ਪ੍ਰਣ ਵੀ ਕਰਦੇ ਆ, ਜੇ ਸਾਥੋਂ ਪੂਰਾ ਉਤਰਿਆ ਜਾਏ, ਮਹਾਰਾਜ ਕਿਰਪਾ ਕਰੇ ਵੀ ਜਿਹੜੀਆਂ ਸਾਡੇ ਕੋਲ ਕੋਈ ਸੌ ਪੰਜਾਹ ਫਿਲਮ ਬਣੀ ਪਈ ਹੈ, ਕੋਈ ਗਾਲ ਕੋਟ ਹੈਗਾ, ਉਹ ਤਾਂ ਚੱਲ ਅਸੀਂ ਪਾਵਾਂਗੇ ਹਨਾ।
ਹਾਂ ਪਾਵਾਂਗੇ। ਹਾਂ
ਪਰ ਅਸੀਂ ਜੇ ਐਂ ਕਹੀਏ ਲੋਕਾਂ ਨੂੰ ਉੱਚੀ ਵਾਹਿਗੁਰੂ ਬੋਲਣ ਦੇ ਨਾਲ ਵੀ ਵਾਹਿਗੁਰੂ ਵਾਹਿਗੁਰੂ ਕਰੋ, ਵੀ ਅਸੀਂ ਕੋਈ ਇੱਕ ਚੰਗੀ ਚੀਜ਼ ਉਹਦੇ ਵਿੱਚ ਪੇਸ਼ ਕਰੀਏ।
ਹਾਂ
ਪੋਹ ਦੇ ਮਹੀਨੇ ਗੁਰੂਆਂ ਨੂੰ ਜੇ ਅਸੀਂ ਯਾਦ ਕਰਦੇ ਆ ਨਾ, ਤਾਂ ਅਸੀਂ ਕਾਵ ਦੀ ਜਿਹੜੀ ਚੀਜ਼ ਆ ਵੀ ਉਹ ਪੋਜ਼ੀਟਿਵ ਵਾਲੇ ਪਾਸੇ, ਜਿਹੜੀ ਸਾਡਾ ਕੋਈ ਗੰਦ ਭਰਿਆ ਸਾਡੇ ਅੰਦਰ ਜਾਂ ਕੋਈ ਨੈਗੇਟਿਵ ਆ, ਉਹ ਚੀਜ਼ ਨੂੰ ਅਸੀਂ ਛੱਡ ਕੇ ਤਾਂ ਗੁਰੂਆਂ ਨੂੰ ਯਾਦ ਕਰਕੇ ਵੀ ਅਸੀਂ ਚੰਗੀ ਚੀਜ਼ ਇੱਕ ਲੈ ਕੇ ਆਈਏ, ਤਾਂ ਅਸੀਂ ਮੰਨਦੇ ਵੀ ਗੁਰੂਆਂ ਨੂੰ ਮੰਨਦੇ ਆ ਹਨਾ। ਤੇ ਅਸੀਂ ਉੱਚੀ ਉੱਚੀ ਵਾਹਿਗੁਰੂ ਬੋਲਣ ਦੇ ਨਾਲੋਂ ਤਾਂ ਇੱਕ ਚੰਗਾ ਉਹਦਾ ਗੁਣ ਪੈਦਾ ਕਰੀਏ
ਹਾਂ।
ਬਹੁਤ ਸੋਹਣੀ ਗੱਲ ਹੈ।
ਹਨਾ ਜੀ।
ਸੋ ਬਹੁਤ ਸੋਹਣੀ ਗੱਲਬਾਤ ਹੋਈ ਹੈ ਭਰਾਵਾਂ ਨਾਲ, ਚੰਗੀ ਲੱਗੀ ਸ਼ੇਅਰ ਕਰ ਦਿਓ। ਸੋ ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।